ਤਨ ਤਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਤਿਗੁਰ ਜੀਓ ਆਪ ਜੀ ਦੇ ਸਰਬੰਸ ਦੀਆਂ ਕੁਰਬਾਨੀਆਂ ਨੂੰ ਨਮਸਕਾਰ ਕਰਦੇ ਆ ਸਮੁੱਚਾ ਪੰਥ ਮਨ ਬਾਚ ਕਰਮ ਕਰਕੇ ਸਤਿਗੁਰ ਜੀ ਆਪ ਜੀ ਦੇ ਚਰਨਾਂ 'ਚ ਜੋਦੜੀਆਂ ਬੇਨਤੀਆਂ ਕਰਦਾ ਮਹਾਰਾਜ ਇਹ ਪੋ ਦਾ ਮਹੀਨਾ ਕਲਗੀਧਰ ਪਾਤਸ਼ਾਹ ਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਜੀ ਦੇ ਸਮੁੱਚੇ ਸਰਬੰਸ ਦੀਆਂ ਸ਼ਹੀਦੀਆਂ ਦਾ ਮਹੀਨਾ ਮਹਾਰਾਜ ਬਿਆ ਕਰਨੀ ਸਤਿਗੁਰ ਜੀ ਇੱਕ ਇੱਕ ਸਾਹ ਤੇਰੀਆਂ ਕੁਰਬਾਨੀਆਂ ਦੇ ਇਹਸਾਨ ਵਿੱਚ ਗੁਜਰੇ ਮਹਾਰਾਜ ਮਹਾਨ ਸ਼ਹੀਦੀਆਂ ਦੀ ਸਿਮਰਤੀ ਵਿੱਚ ਗੁਜਰੇ ਪਾਤਸ਼ਾਹ ਜੀ ਇੱਕ ਇੱਕ ਪਲ ਮਹਾਨ ਸ਼ਹੀਦਾਂ ਨੂੰ ਨਮਸਕਾਰ ਕਰਦੇ ਆ ਗੁਜਰੇ ਪਾਤਸ਼ਾਹ ਆਪ ਜੀ ਦੇ ਮਾਰਗ ਤੇ ਤੁਰ ਸਕੀਏ ਸਤਿਗੁਰ ਜੀ ਸਵਾਸ ਸਵਾਸ ਆਪ ਜੀ ਦੀ ਯਾਦ ਆਵੇ ਆਪ ਜੀ ਦੇ ਲਾਲਾਂ ਦਾ ਡੁੱਲਿਆ ਹੋਇਆ ਖੂਨ ਸਤਿਗੁਰੂ ਜੀ ਸਾਡੇ ਅੰਦਰ ਸਿੱਖੀ ਜਜ਼ਬਾ ਪੈਦਾ ਕਰੇ ਮਹਾਰਾਜ ਅੱਜ ਇੱਕ ਪੂਰਨ ਆਪ ਜੀ ਦੀ ਯਾਦ ਵਿੱਚ ਵਿਸ਼ੇਸ਼ ਪੰਦਰਵਾੜੇ ਦੀ ਅਰੰਭਤਾ ਆਪ ਜੀ ਦੇ ਲਾਲਾਂ ਦੇ ਪੂਜਨੀਕ ਮਾਤਾ ਜੀ ਦੇ ਸ਼ਹੀਦੀ ਸਥਾਨ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਹੋਣ ਲੱਗੀ ਸਿਰ ਤੇ ਹੱਥ ਰੱਖਣਾ ਪਾਤਸ਼ਾਹ ਪਿਆਰ ਬਖਸ਼ਣਾ ਇਕਾਗਰਤਾ ਬਖਸ਼ਣੀ ਕਰ ਕਰ ਦੇ ਅੰਦਰ ਹਰ ਹਿਰਦੇ 'ਚ ਆਪਣੀ ਯਾਦ ਬਖਸ਼ਨੀ ਮਹਾਰਾਜ ਇਹ ਮਹਾਨ ਕੁਰਬਾਨੀਆਂ ਸਾਡੀ ਸੁਰਤ ਵਿੱਚ ਵਸ ਸਕਣ ਮਹਾਰਾਜ ਜੇਲਾ ਵਿੱਚ ਬੈਠੇ ਬੰਦੀ ਸਿੰਘਾਂ ਦੀ ਰਿਹਾਈ ਬਖਸ਼ਨੀ ਸਤਿਗੁਰ ਜੀਓ ਸਾਰਿਆਂ ਦੇ ਹਿਰਦੇ 'ਚ ਬਾਣੀ ਦਾ ਪ੍ਰਵਾਹ ਬਖਸ਼ਨਾ ਨਿਤਨੇਮ ਬਖਸ਼ਨਾ ਸਾਡੀ ਸੁਰਤ ਉਹਨਾਂ ਸ਼ਹੀਦਾਂ ਦੇ ਚਰਨਾਂ ਨਾਲ ਜੁੜੇ ਮਹਾਰਾਜ ਉਹ ਨਿੱਗੀ ਕਰਨੀ ਕਮਾਈ ਸਾਡੀ ਜ਼ਿੰਦਗੀ ਤੇ ਅਸਰ ਕਰੇ ਪਾਤਸ਼ਾਹ ਆਪਜੀ ਦਾ ਓਟ ਆਸਰਾ ਲੈ ਕੇ ਸਮੁੱਚਾ ਪੰਥ ਮਹਾਰਾਜ ਆਪ ਜੀ ਦੇ ਪਿਆਰ ਦੀ ਬਖਸ਼ਿਆ ਮੰਗਦਾ ਹੈ ਦਇਆ ਕਰੋ ਮਹਾਰਾਜ ਤੁਸੀਂ ਦਾਤੇ ਹੋ ਅਸੀਂ ਮੰਗਤੇ ਹਾਂ ਮਹਾਰਾਜ ਸਿਰ ਤੇ ਹੱਥ ਰੱਖਿਓ ਆਉਣ ਵਾਲੇ ਦਿਨਾਂ ਚ ਆਪ ਸੇਵਾ ਲੈਣੀ ਪਾਤਸ਼ਾਹ ਨਿਮਰਤਾ ਬਖਸ਼ਣੀ ਹੰਕਾਰ ਤੋਂ ਬਚਾਉਣਾ ਸਤਿਗੁਰੂ ਜੀ ਆਪਸੀ ਏਕਤਾ ਪਿਆਰ ਬਖਸ਼ਣਾ ਮਹਾਰਾਜ ਦਇਆ ਕਰਨੀ ਸਤਿਗੁਰੂ ਗਰੀਬ ਨਵਾਜ ਦਾਤਾ ਜੀ ਆਪ ਜੀ ਦੀਆਂ ਬਖਸ਼ਿਸ਼ ਕੀਤੀਆਂ ਦਾਤਾਂ ਵਿੱਚੋਂ ਪਵਿੱਤਰ ਕੜਾ ਪ੍ਰਸ਼ਾਦ ਜੀ ਕੀ ਦੇਖਦਾਰ ਹਾਜ਼ਰ ਹੈ ਦਰ ਪ੍ਰਵਾਨ ਹੋਵੇ ਪ੍ਰਵਾਨਤ ਪ੍ਰਸ਼ਾਦ ਸੰਗਤ ਵਿੱਚ ਵਰਤੇ ਸਤਿਗੁਰ ਜੀਓ ਅਸੀਸਾਂ ਦਿਓ ਹੁਕਮ ਬਖਸ਼ੋ ਹੁਕਮ ਅਨਸਾਰ ਜੂਣ ਦੀ ਬਲ ਬੁੱਧੀ ਸਮਰੱਥਾ ਬਖਸ਼ੋ ਆਪ ਜੀ ਸਿਰ ਤੇ ਹੱਥ ਰੱਖ ਕੇ ਪੰਦਰਵਾੜਾ ਆਰੰਭ ਕਰਨ ਦੀ ਆਗਿਆ ਬਖਸ਼ੋ ਜੀ